ਮੈਂ ਉਹਨਾਂ ਨੂੰ ਪੁੱਛਿਆ, ਇੰਨਾ ਨਸ਼ਾ ਕਿਵੇਂ ਚਲੇ ਗਿਆ ਘਰ ਘਰ? ਉਹ ਕਹਿਣ ਲੱਗੇ ਕਿ ਸਾਨੂੰ ਹੁਕਮ ਹੈ ਚੀਫ ਮਿਨਿਸਟਰ ਦਾ ਕਿ ਜੋ ਮੇਰਾ ਐਮਐਲਏ ਕਹੇ ਉਹੀ ਕਰਨਾ ਹੈ। ਤੇ ਜਿਹੜੇ ਐਮਐਲਏ ਆ, ਉਹਨਾਂ ਨੇ ਐਸਐਚਓ ਨੂੰ ਕਹਿਣਾ ਕਿ ਆਹ ਨਸ਼ੇ ਵੇਚਣ ਵਾਲਿਆਂ ਨੂੰ ਹੱਥ ਨਹੀਂ ਪਾਉਣਾ ਤੁਸੀਂ। ਹਰ ਐਮਐਲਏ ਇਹਨਾਂ ਦਾ 10-10, 15-15 ਲੱਖ ਰੁਪਏ ਮਹੀਨੇ ਦੀ ਉਹਨਾਂ ਤੋਂ ਰਿਸ਼ਵਤ ਲੈਣ ਲੱਗ ਗਏ। ਅੱਜ ਗੈਂਗਸਟਰ ਰਾਜ ਕਰ ਰਿਹਾ ਹੈ, ਗੁੰਡਾਗਰਦੀ ਦਾ ਰਾਜ ਹੈ, ਫਿਰੌਤੀਆਂ ਲਈ ਜਾ ਰਿਹਾ ਹੈ, ਕੋਈ ਫੜਿਆ ਨਹੀਂ ਜਾਂਦਾ, ਕੋਈ ਡਰ ਨਹੀਂ ਹੈ। ਅੱਜ ਜਿੱਥੇ ਵੀ ਮੈਂ ਵਪਾਰੀਆਂ ਕੋਲੇ ਜਾਣਾ, ਡਰ ਦੇ ਮਾਹੌਲ 'ਚ ਬੈਠੇ ਆ, ਕਿਉਂਕਿ ਕਿਸੇ ਟਾਈਮ ਉਹਨਾਂ ਨੂੰ ਫੋਨ ਆ ਜਾਂਦਾ ਹੈ ਤੇ ਫਿਰੌਤੀ ਦੇਣੀ ਪੈਂਦੀ ਹੈ। ਮੈਂ ਪਿਛਲੀ ਵਾਰ ਉੱਤਰ ਪ੍ਰਦੇਸ਼ ਦੇ ਚੀਫ ਮਿਨਿਸਟਰ ਨੂੰ ਮਿਲਣ ਗਿਆ, ਯੋਗੀ ਜੀ ਨੂੰ, ਕੋਈ ਉੱਥੋਂ ਦੇ ਆਪਣੇ ਕਿਸਾਨ, ਪੰਜਾਬ ਦੇ ਕਿਸਾਨਾਂ ਦਾ ਕੰਮ ਸੀ। ਜਦੋਂ ਮੈਂ ਬਾਹਰ ਨਿਕਲਿਆ, ਕੋਈ 25-30 ਪੰਜਾਬ ਦੇ ਵੱਡੇ ਨਾਮੀ ਇੰਡਸਟਰੀਲਿਸਟ ਉਹ ਆਪਣੇ ਯੋਗੀ ਨੂੰ ਮਿਲਣ ਆਏ ਸੀ। ਮੈਨੂੰ ਜਦੋਂ ਮੈਂ ਬਾਹਰ ਨਿਕਲਿਆ ਤੇ ਮੈਨੂੰ ਮਿਲੇ। ਮੈਂ ਕਿਹਾ, ਤੁਸੀਂ ਕੀ ਕਰ ਰਹੇ ਹੋ? ਉਹ ਕਹਿੰਦੇ, ਅਸੀਂ ਤਾਂ ਇੱਥੇ ਕਾਰਖਾਨੇ ਲਾਉਣ ਲੱਗੇ ਹਾਂ। ਮੈਂ ਕਿਹਾ, ਕਿਉਂ, ਕੀ ਹੋ ਗਿਆ? ਕਹਿੰਦਾ, ਐਜਾ ਮਾਹੌਲ ਡਰ ਦਾ ਪੰਜਾਬ 'ਚ ਹੈ ਕਿ ਸਾਨੂੰ ਡਰ ਲੱਗਦਾ ਇੱਥੇ ਕਾਰਖਾਨੇ ਲਾਉਣ ਦੇ। ਅੱਜ ਕੋਈ ਸਰਕਾਰ ਹੈ, ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਤੁਸੀਂ ਜਾਣਦੇ ਹੋ, ਪੰਜਾਬ ਦਾ ਇਤਿਹਾਸ ਜਾਣਦੇ ਹੋ, ਮੈਥੋਂ ਜ਼ਿਆਦਾ ਤੁਸੀਂ ਜਾਣਦੇ ਹੋ। ਸਭ ਤੋਂ ਪਹਿਲੇ ਤੁਸੀਂ ਜਾਣਦੇ ਹੋ ਕਿ ਮੈਂ ਆਪਣਾ ਸਿਆਸੀ ਜੀਵਨ ਇਸੇ ਹਲਕੇ ਤੋਂ ਸ਼ੁਰੂ ਕੀਤਾ। ਪਹਿਲੀ ਵਾਰ ਮੈਂ ਐਮਪੀ ਬਣਿਆ, ਪਹਿਲਾ ਇਲੈਕਸ਼ਨ ਜ਼ਿੰਦਗੀ 'ਚ ਲੜਿਆ, ਤੁਹਾਡੇ ਇੱਥੇ ਹਲਕੇ 'ਚ ਲੜਿਆ। ਤੁਸੀਂ ਉਹ ਦਿਨ ਯਾਦ ਕਰੋ, ਤੁਸੀਂ ਆਹ ਵੀ ਯਾਦ ਕਰਦੇ ਹੋ ਕਿ ਤੁਹਾਡੇ ਸ਼ਹਿਰ ਵਿੱਚ, ਤੁਹਾਡੇ ਹਲਕੇ ਵਿੱਚ, ਫਰੀਦਕੋਟ ਜ਼ਿਲ੍ਹੇ ਵਿੱਚ, ਫਰੀਦਕੋਟ ਪਾਰਲੀਮੈਂਟ ਵਿੱਚ ਜੋ ਜੋ ਕੁਝ ਬਣਿਆ, ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ ਦੇ।
ਸ਼੍ਰੋਮਣੀ ਅਕਾਲੀ ਦਲ!
ਕਾਂਗਰਸ ਦੇ ਸਰਕਾਰਾਂ ਆ ਜਾਂਦੀਆਂ, ਪਰ ਉਹ 5 ਸਾਲ ਬਰਬਾਦ ਹੋ ਜਾਂਦੇ ਆ। ਅੱਜ ਜੋ ਭਾਵੇਂ ਸੜਕਾਂ ਹੈ, ਭਾਵੇਂ ਥਰਮਲ ਪਲਾਂਟ ਹੈ, ਭਾਵੇਂ ਏਅਰਪੋਰਟ ਹੈ, ਭਾਵੇਂ ਸ਼ਹਿਰਾਂ ਦੀ ਡਿਵੈਲਪਮੈਂਟ ਹੈ, ਭਾਵੇਂ ਪਿੰਡਾਂ ਵਿੱਚ ਮੰਡੀਆਂ ਹੈ, ਕੱਸੀਆਂ, ਨਹਿਰਾਂ ਹੈ, ਪੱਕੇ ਖਾਲੇ ਹੈ, ਗਰੀਬ ਨੂੰ ਆਟਾ ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਚੀਜ਼ਾਂ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ। ਵਪਾਰੀਆਂ ਦੇ ਵਿੱਚ ਹੌਸਲਾ ਸੀ ਵਪਾਰ ਕਰਨ ਦਾ, ਉਹਨਾਂ ਨੂੰ ਪਤਾ ਸੀ ਕਿ ਐਡਾ ਵਧੀਆ ਮਾਹੌਲ ਪੰਜਾਬ 'ਚ ਹੈ। ਜਿਹੜੀ ਵੱਡੀ ਸੋਚ ਅਕਾਲੀ ਦਲ ਦੀ ਹੈ, ਭਾਈਚਾਰਕ ਸਾਂਝ ਦੀ ਹੈ। ਅਸੀਂ ਗੁਰੂਆਂ ਦੇ ਦੱਸੇ ਦੇ ਰਸਤੇ ਉੱਤੇ ਚੱਲਦੇ ਹਾਂ। ਆਪਣੇ ਗੁਰੂ ਸਾਹਿਬਾਂ ਨੇ ਆਪਾਂ ਨੂੰ ਕੀ ਸਿਖਾਇਆ? ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ।
ਮੈਨੂੰ ਯਾਦ ਹੈ, ਬਾਦਲ ਸਾਹਿਬ ਮੁੱਖ ਮੰਤਰੀ ਰਹੇ 25 ਸਾਲ। ਹਿੰਦੂ ਭਰਾ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਸਿੱਖਾਂ ਨੇ ਤਾਂ ਕਹਿਣਾ ਹੀ ਸੀ। ਸੋ ਆਹ ਮਾਹੌਲ ਜਿਹੜਾ ਸੀ ਪੰਜਾਬ ਦਾ, ਆਹ ਵਿਗਾੜ ਦਿੱਤਾ ਇਹਨਾਂ ਨੇ। ਕੀ ਆਪਾਂ ਜਮਾਂ ਹੀ ਤਬਾਹ ਹੋ ਜਾਣਾ ਆਹ ਝਾੜੂ ਵਾਲਿਆਂ ਨਾਲ? ਤੁਸੀਂ ਦੇਖ ਹੀ ਲਿਆ 2.5 ਸਾਲ, ਜੇ ਕਿਸੇ ਦੁਕਾਨ ਦਾ ਵੀ ਉਦਘਾਟਨ ਕਰਨਾ ਹੈ, ਕੇਜਰੀਵਾਲ ਆਪ ਆਉਂਦਾ ਹੈ ਕਰਨ ਵਾਸਤੇ। ਆਹ ਮੁੱਖ ਮੰਤਰੀ ਭਗਵੰਤ ਮਾਨ ਕਹਿਣ ਦੇ ਲਾਇਕ ਹੈ? ਸ਼ਰਾਬੀ, ਨਲਾਇਕ, ਨਿਖਿੱਧ। ਮੈਂ ਤਾਂ ਸੋਚ ਰਿਹਾ ਸੀ, ਮੈਂ ਕਿਹਾ ਪੰਜਾਬ ਦੀ ਜਨਤਾ ਵੀ ਹੈਰਾਨ ਹੈ, ਬੜੀ ਮਹਾਨ ਹੈ। ਮੈਨੂੰ ਲੱਗਦਾ 92 ਮਲੰਗ ਤੁਸੀਂ ਜਿਤਾਤੇ ਇਹਨਾਂ ਨੇ। ਆਹ ਐਮਐਲਏ ਕਹਿਣ ਦੇ ਲਾਇਕ ਨਹੀਂ ਹੈ ਜਿਹੜੇ ਐਮਐਲਏ ਬਣਾਤੇ ਹੈ। ਹੁਣ ਉਹਨਾਂ ਦਾ ਮਨ ਚ ਇੱਕੋ ਹੀ ਹੈ ਕਿ ਅਸੀਂ ਜ਼ਿੰਦਗੀ 'ਚ ਬਣਨਾ ਨਹੀਂ। ਹੁਣ ਦੋ ਹੱਥਾਂ ਤੇ ਲੱਗੇ ਆ, ਲੁੱਟਣ ਲੱਗੇ ਆ।
ਕਦੇ ਗੇੜਾ ਨਹੀਂ ਮਾਰਦੇ ਉਹ ਕਿਸੇ।
ਨਾ ਕਿਸੇ ਨੂੰ ਮਿਲਦੇ ਆ, ਨਾ ਦੁੱਖ ਸੁੱਖ ਚ ਆਉਂਦੇ ਆ। ਆਹੀ ਭਗਵੰਤ ਮਾਨ ਕਹਿੰਦਾ ਸੀ, ਮੇਰਾ ਹਰਾ ਪੈਨ ਹੈ, ਮੈਂ ਜੋ ਜਨਤਾ ਦੀ, ਇੱਕ ਤਾਂ ਨਾਂ ਇਹਨਾਂ ਨੇ ਐ ਜਿਹਾ ਲਿਖਤੇ ਆ, ਆਮ ਆਦਮੀ। ਹੈ ਕੋਈ ਆਮ, ਇਹਨਾਂ ਦੇ ਵਿੱਚ ਆਮ ਆਦਮੀ ਕੋਈ ਨਹੀਂ ਹੈ, ਸਾਰੇ ਠੱਗ ਆਦਮੀ ਹੈ ਜਿੰਨੇ ਇਹਨਾਂ ਦੇ ਵਿੱਚ। ਤੋ ਇਸ ਕਰਕੇ ਅੱਜ ਜਿੰਨੀ ਛੇਤੀ ਆਪਾਂ ਆਪਣੀ ਪਾਰਟੀ, ਇੱਕ ਮੈਂ ਹੋਰ ਵੀ ਗੱਲ ਦੱਸਣਾ ਚਾਹਣਾ, ਜਿਹੜੀ ਹੁੰਦੀ ਹੈ ਖੇਤਰੀ ਪਾਰਟੀ, ਤੁਹਾਡੇ ਸੂਬੇ ਦੀ ਪਾਰਟੀ ਦਾ ਤੇ ਨੈਸ਼ਨਲ ਪਾਰਟੀਆਂ ਦਾ ਬੜਾ ਫਰਕ ਹੈ। ਸਾਡੇ ਵਾਸਤੇ ਇਹ ਸਾਰਾ ਕੁਝ ਪੰਜਾਬ ਹੈ। ਸਾਡੇ ਵਾਸਤੇ ਇੱਕ ਇੱਕ ਸਾਹ ਸਾਡਾ ਪੰਜਾਬ ਦੀ ਵਾਸਤੇ ਲੜਾਈ ਲੜਦਾ ਹੈ। ਜਦੋਂ ਸਰਕਾਰ ਬਣਦੀ ਹੈ, ਅਸੀਂ ਭਾਵੇਂ ਸੈਂਟਰ ਕੋਲੇ ਜਾਣਾ ਪਏ, ਕਿਤੇ ਵੀ ਜਾਣਾ ਪਏ, ਅਸੀਂ ਪੰਜਾਬ ਵਾਸਤੇ ਲੈ ਕੇ ਆਉਣੇ ਆ। ਆਹ ਜਿੰਨੀਆਂ ਨੈਸ਼ਨਲ ਪਾਰਟੀਆਂ ਆ, ਇਹਨਾਂ ਦੇ ਲੀਡਰ ਪੰਜਾਬ ਦੇ, ਉਹਨਾਂ ਦੀ ਹਿੰਮਤ ਨਹੀਂ ਕਿ ਆਪਣੇ ਲੀਡਰਾਂ ਦੇ, ਨੈਸ਼ਨਲ ਲੀਡਰਾਂ ਦੇ ਖਿਲਾਫ ਕੋਈ ਬੋਲ ਦੇਣ ਜਾਂ ਕੋਈ ਉੱਥੇ ਕੋਈ ਚੀਜ਼ ਡਰਦੇ ਲੈ ਕੇ ਆਉਣ। ਇਸ ਕਰਕੇ ਤੁਸੀਂ ਦੇਖਿਆ ਕਿ ਪੰਜਾਬ ਦੀ ਤਰੱਕੀ ਖੇਤਰੀ ਪਾਰਟੀ ਨੇ ਕੀਤੀ ਹੈ, ਅਕਾਲੀ ਦਲ ਨੇ। ਤੋ ਇਸ ਕਰਕੇ ਜੈਤੋ ਵਾਲਿਓ, ਮੈਂ ਤੁਹਾਨੂੰ ਆਹੀ ਬੇਨਤੀ ਕਰਨਾ ਹੈ, ਜੇ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ, ਜੇ ਵਪਾਰ ਵਾਪਸ ਕੁਝ ਉਹ ਜਿਹਾ ਮਾਹੌਲ ਬਣਾਉਣਾ ਜਿੱਥੇ ਖੁੱਲ੍ਹਾ ਵਪਾਰ ਚੱਲੇ, ਇੰਡਸਟਰੀ ਹੈ, ਡਿਵੈਲਪਮੈਂਟ ਆਏ, ਪੰਜਾਬ ਵਿੱਚ ਡਰ ਦਾ ਮਾਹੌਲ ਖਤਮ ਹੋਏ, ਅਮਨ ਸ਼ਾਂਤੀ ਰਹੇ, ਭਾਈਚਾਰਕ ਸਾਂਝ ਰਹੇ, ਫਿਰ ਵਾਪਸ ਅਕਾਲੀ ਦਲ ਨੂੰ ਲਿਆਓ। ਵਾਪਸ ਅਕਾਲੀ ਦਲ ਨੂੰ ਲਿਆਓ। ਅਕਾਲੀ ਦਲ ਨੂੰ ਤਗੜਾ ਕਰ ਦੋਗੇ, ਅਕਾਲੀ ਦਲ ਪੰਜਾਬੀਆਂ ਦੀ ਫੌਜ ਹੈ, ਤੁਹਾਡੀ ਆਪਣੀ ਤਾਕਤ ਹੈ। ਜੇ ਤੁਹਾਡੀ ਫੌਜ ਤਕੜੀ ਹੈ, ਤੁਹਾਡਾ ਕੋਈ ਤੁਹਾਡੇ ਨਾਲ ਪੰਗਾ ਨਹੀਂ ਲੈ ਸਕਦਾ। ਇਸ ਕਰਕੇ ਨੈਸ਼ਨਲ ਪਾਰਟੀਆਂ ਨੂੰ ਛੱਡ ਕੇ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰੋ। ਜਿਵੇਂ ਤੁਸੀਂ ਜਿੰਨੇ ਸਾਲ ਕੀਤਾ ਸੀ, ਓਨੇ ਸਾਲ ਤੁਸੀਂ ਪੰਜਾਬ ਤਰੱਕੀ ਦੇਖੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜੈਤੋ ਵਾਲਿਓ, ਨੰਬਰ ਲੈ ਗਏ ਤੁਸੀਂ ਅੱਜ। ਬਹੁਤ ਬਹੁਤ।
ਸਰਦਾਰ ਸੂਬਾ ਸਿੰਘ।